ਸਤਿ ਸ਼੍ਰੀ ਅਕਾਲ ਦੋਸਤੋ। ਨੇਪਾਲ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, Gen Z generation ਨੇ ਜਿਸ ਤਰ੍ਹਾਂ ਦੇ ਨਾਲ ਉਤਪਾਤ ਮਚਾਇਆ ਹੈ, ਉੱਥੇ ਸੋਸ਼ਲ ਮੀਡੀਆ ਦੇ ਅਕਾਊਂਟ ਕਹਿੰਦੇ ਬੰਦ ਕਰਤੇ ਸੀ, ਜਿਸ ਤੋਂ ਬਾਅਦ ਚ ਸੰਸਦ ਤੱਕ ਫੂਕਤੀ, ਪੀਐਮ ਰਾਸ਼ਟਰਪਤੀ ਨੂੰ ਅਸਤੀਫਾ ਦੇਣਾ ਪੈ ਗਿਆ, ਯਾਨੀ ਕਿ ਪੂਰੀ ਕੈਬਨਿਟ ਦੇਸ਼ ਦੀ ਹੈ ਜਿਹੜੀ ਉਹ ਹਿੱਲ ਗਈ ਹੈ। ਮਿਲਟਰੀ ਕੰਟਰੋਲ ਕਰ ਰਹੀ ਹੈ। ਪਰ ਸਭ ਤੋਂ ਵੱਡਾ ਸਵਾਲ ਬਹੁਤ ਸਾਰੇ ਲੋਕਾਂ ਦੇ, ਜਿਨ੍ਹਾਂ ਨੂੰ ਪਤਾ ਹੈ ਖੈਰ ਉਹਨਾਂ ਨੂੰ ਤਾਂ ਉਹ ਵੈਸੇ ਸੁਣ ਸਕਦੇ ਨੇ, ਪਰ ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ, ਕਿਉਂਕਿ ਜਦੋਂ ਟੀਵੀ ਦੇ ਉੱਤੇ ਲਗਾਤਾਰ ਫਲੈਸ਼ ਹੋ ਰਿਹਾ ਕਿ Gen Z ਨੇ ਉੱਥੇ ਉਤਪਾਤ ਮਚਾਤਾ, Gen Z ਨੇ ਵਿਰੋਧ ਕਰਤਾ। Gen Z ਕੋਈ ਰਾਜਨੀਤਿਕ ਪਾਰਟੀ ਜਾਂ ਕੋਈ ਗਰੁੱਪ ਨਹੀਂ ਗਾ ਹੈਗਾ। Gen Z ਹੈਗਾ ਉਸ ਜਨਰੇਸ਼ਨ ਦਾ ਨਾਮ ਜਿਹਦੇ ਤੇ ਆਖਰ ਬਹੁਤ ਸਾਰੀਆਂ ਰਿਸਰਚਾਂ ਹੋਈਆਂ ਨੇਗੀਆਂ। ਨੈਗੇਟਿਵ ਪੋਜ਼ਿਟਿਵ ਦੋਨਾਂ ਤਰ੍ਹਾਂ ਦੇ ਉਹਦੇ ਉੱਤੇ ਅਸਰ ਦਿਖਦੇ ਨੇ। ਤੇ ਇਹ ਵੀ ਹੈ ਕਿ ਗੱਲ ਇਹਨੂੰ ਕੋਈ ਨਿੱਜੀ ਤੌਰ ਤੇ ਨਾ ਲਿਓ, ਕਿਉਂਕਿ ਇਹਨੂੰ ਲੈ ਕੇ ਕਈ ਤਰ੍ਹਾਂ ਦੇ ਖੁਲਾਸੇ ਇਸ ਤਰ੍ਹਾਂ ਦੇ ਵੀ ਨੇ ਕਿ ਪ੍ਰਾਈਵੇਟ ਕੰਪਨੀਆਂ Gen Z generation ਤੋਂ ਹੈ ਜਿਹੜਾ ਕਾਫੀ ਕੰਨੀ ਕਤਰਾਉਂਦੀਆਂ ਨੇਗੀਆਂ। ਉਹ ਵੀ ਇੱਕ ਰਿਸਰਚ ਦੇ ਵਿੱਚ ਸਾਹਮਣੇ ਆਇਆ ਜਦੋਂ ਤੁਸੀਂ ਸਰਚ ਕਰੋਗੇ ਗੂਗਲ ਦੇ ਉੱਤੇ। ਹੁਣ ਸਭ ਤੋਂ ਪਹਿਲਾ ਸਵਾਲ ਹੈ ਕਿ Gen Z generation ਹੈ ਕੀ ਹੈ? ਇਹ ਇੱਕ ਉਸ ਜਨਰੇਸ਼ਨ ਦਾ ਨਾਮ ਹੈ, ਜਦੋਂ ਕੋਈ ਵੀ ਜਨਰੇਸ਼ਨ ਨੂੰ ਜਦੋਂ ਕਾਊਂਟ ਕਰਿਆ ਜਾਂਦਾ ਕਈ ਸਾਲਾਂ ਦੇ ਅਨੁਭਵ ਦੇ ਨਾਲ, ਤਾਂ ਉਹਦੇ ਵਿੱਚੋਂ ਕੋਈ ਨਾ ਕੋਈ, ਜਿਵੇਂ ਹੁਣ 2025 ਵਾਲੇ ਜਿਹੜੇ ਜਨਮੇ ਬੱਚੇ ਨੇ ਉਹਨਾਂ ਨੂੰ ਬਲੂ ਆਈਜ਼ ਕਹਿ ਰਹੇ ਨੇਗੇ ਜਿੰਨੇ ਵੀ ਐਜੂਕੇਟਰ ਨੇਗੇ, ਜਿਹੜੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਨੇ। ਤੇ ਉਹਨਾਂ ਅੱਗੇ ਹੋਰ ਵੀ ਵੱਡੇ ਚੈਲੰਜ ਨੇ, ਕਿਉਂਕਿ ਇਹ ਟੈਕਨੋਲੋਜੀ ਆ ਗਈ, ਡਿਜੀਟਲ ਸਮਾਂ, ਜਦ ਦਾ ਬੱਚਾ ਮੋਬਾਈਲ ਤੇ ਕਾਰਟੂਨ ਦੇਖਦਾ ਹੈ। ਇਸੇ ਤਰ੍ਹਾਂ ਦੇ ਨਾਲ Gen Z generation ਵੀ 1997 ਤੋਂ ਲੈ ਕੇ ਜਿਹੜੇ ਬੱਚੇ 2010 ਤੇ 2012 ਤੱਕ ਕਾਊਂਟ ਕਰਦੇ ਨੇ, ਖੈਰ ਕਿ ਜਿਹੜੇ ਬੱਚਿਆਂ ਦਾ ਜਨਮ 1997 ਤੋਂ 2012 ਤੱਕ ਹੋਇਆ ਉਹਨਾਂ ਨੂੰ Gen Z ਦਾ ਨਾਮ ਦਿੱਤਾ ਜਾਂਦਾ ਹੈ, GEN ਤੇ Z। ਹੁਣ Gen Z generation ਦੀ ਜਦੋਂ ਗੱਲ ਕਰਦੇ ਹਾਂ ਤਾਂ ਇਹਨਾਂ ਦੇ ਵਾਸਤੇ ਇੱਕ ਗੱਲ ਇਹ ਕਹੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਜਿੱਥੇ ਕਰੋਨਾ ਵਰਗਾ ਦੌਰ ਦੇਖਿਆ, ਉਦੋਂ ਬਾਅਦ ਦੇ ਵਿੱਚ ਦੇਖੀਏ ਤਾਂ ਇਹਨਾਂ ਨੇ ਡਿਜੀਟਲ ਉਹ ਯੁੱਗ ਵੀ ਦੇਖਿਆ ਜਿਹਦੇ ਵਿੱਚ ਆਖਰ ਬਹੁਤ ਸਾਰੀਆਂ ਚੁਣੌਤੀਆਂ ਤਾਂ ਸੀ ਪਰ ਐਡਵਾਂਟੇਜ ਜ਼ਿਆਦਾ ਸੀਗੇ। Online work, work from home, online delivery, ਘਰੇ ਬੈਠੇ ਸਾਰੀ ਸਮਾਨ ਮਿਲ ਜਾਣਾ, ਯਾਨੀ ਕਿ ਇਹਨਾਂ ਦੀ ਜ਼ਿਆਦਾ ਦੁਨੀਆ ਡਿਜੀਟਲ ਦੁਨੀਆ ਦੇ ਵਿੱਚ ਹੈ, ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਹੈ। ਇਹਨੂੰ ਲੈ ਕੇ ਕਈ ਵਾਰੀ ਇਹ ਆਖਰ ਸਦਮੇ 'ਚ ਵੀ ਆ ਜਾਂਦੇ ਨੇ ਜੇਕਰ ਕਿਸੇ ਦੇ ਫੋਲੋਵਰ ਘੱਟ ਜਾਣ, ਲਾਈਕ ਘੱਟ ਜਾਣ, ਵਿਊ ਘੱਟ ਜਾਣ। ਹੁਣ ਗੱਲ ਇਹ ਹੈ ਵੀ ਜਦੋਂ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਬੰਦ ਕੀਤਾ ਗਿਆ, ਖੈਰ ਉੱਥੇ ਦਾ ਤਰਕ ਤਾਂ ਚੰਗਾ ਸੀਗਾ Gen Z ਦਾ, ਉੱਥੇ ਕੋਈ ਮਾੜਾ ਨਹੀਂ ਸੀ। ਉਹਨਾਂ ਨੇ ਖੁਲਾਸੇ ਕਰਨੇ ਸ਼ੁਰੂ ਕਰੇ ਉੱਥੋਂ ਦੇ ਲੀਡਰਾਂ ਮੰਤਰੀਆਂ ਦੇ ਬੱਚਿਆਂ ਨੂੰ ਲੈ ਕੇ, ਉਹਨਾਂ ਦੇ ਕਰਪਸ਼ਨ ਨੂੰ ਲੈ ਕੇ, ਤਾਂ ਉਦੋਂ ਬਾਅਦ ਦੇ ਵਿੱਚ ਸਰਕਾਰ ਤਿਲਮਿਲਾ ਉੱਠੀ। ਹੁਣ ਜਦੋਂ ਪਰ ਗੱਲ ਇਹ ਹੁੰਦੀ ਹੈ ਵੀ ਰਿਸਰਚ ਦੇ ਵਿੱਚ ਇੱਕ ਇਹ ਚੀਜ਼ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਐਡਵਾਂਟੇਜ ਤੁਹਾਨੂੰ ਮੈਂ ਦੱਸ ਦਿੰਦਾ, Gen Z generation ਹੈ ਖੁਦ ਕੰਮ ਕਰਨਾ ਚਾਹੁੰਦੀ ਹੈ, ਨੌਕਰ ਨਹੀਂ ਬਣਨਾ ਚਾਹੁੰਦੀ। ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਇਹਨਾਂ ਦੇ ਜਿਹੜੇ ਸਕਿੱਲਸ ਨੇਗੇ, ਨਵੇਂ ਨਵੀਆਂ ਖੋਜਾਂ, ਨਵੇਂ ਕਾਰੋਬਾਰ, ਨਵੇਂ ਰਿਸਕ ਲੈਣੇ, ਇਹ ਕਹਿ ਸਕਦੇ ਹਾਂ Gen Z generation ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਹੈ। ਤੇ ਸਭ ਤੋਂ ਇਹਨੂੰ ਕਹਿ ਸਕਦੇ ਹਾਂ ਐਡਵਾਂਟੇਜ। ਕਈ ਕੰਪਨੀਆਂ ਇਹਨੂੰ ਲਾਈਕ ਕਰਦੀਆਂ ਨੇ ਵੀ ਨਵੇਂ ਨਵੇਂ ਨਿਊ ਆਈਡੀਆਜ਼ ਦੇ ਨਾਲ ਕੰਪਨੀਆਂ ਨੂੰ ਅੱਗੇ ਵਧਣ ਦੇ ਵਿੱਚ ਫਾਇਦਾ ਹੋਊਗਾ, ਵਧਣ ਦੇ ਵਿੱਚ ਸਹਾਰਾ ਹੋਊਗਾ। ਦੂਜੇ ਪਾਸੇ ਇੱਕ ਜਿਹੜੀ ਵਿਦੇਸ਼ ਦੇ ਵਿੱਚ ਰਿਸਰਚ ਹੁੰਦੀ ਹੈ, ਨਵਭਾਰਤ ਟਾਈਮ ਦੀ ਇੱਕ ਖਬਰ ਸੀ ਜਿਹਦੇ ਵਿੱਚ ਉਹਨਾਂ ਨੇ ਵਿਦੇਸ਼ ਦੀ ਇਸ ਰਿਸਰਚ ਦਾ ਜ਼ਿਕਰ ਕਰਿਆ, ਕਿਉਂਕਿ Gen Z generation ਦਾ ਜਦੋਂ ਗੱਲ ਆਉਂਦਾ ਵੀ ਇਹ ਦੁਨੀਆ ਇਹਨਾਂ ਦੀ ਸੋਸ਼ਲ ਮੀਡੀਆ ਜਾਂ ਆਨਲਾਈਨ ਜਾਂ ਵੈਬ ਜਾਂ ਡਿਜੀਟਲ ਇਹਨਾਂ ਦੀ ਆਪਣੀ ਇੱਕ ਦੁਨੀਆ ਹੈ ਜਿਹਦੇ ਵਿੱਚ ਤੇ ਉੱਤੇ ਜ਼ਿਆਦਾ ਭਰੋਸਾ, ਖਰੀਦਦਾਰੀ, ਕੰਮ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਸੀ ਕਾਰਨ ਸੀਗਾ ਕਿ ਤੁਸੀਂ ਸੋਸ਼ਲ ਮੀਡੀਆ ਬੰਦ ਹੋਇਆ ਤਾਂ ਸਾਰੇ ਤਿਲਮਿਲਾ ਉੱਠੇ। ਉਹਦੇ 'ਚ ਹਾਲਾਂਕਿ ਇੰਪੈਕਟ ਬਹੁਤ ਸਾਰੇ ਨੇਗੇ, ਪਰ ਇੱਕ ਜ਼ਿਕਰ ਇਹ ਹੈ ਵੀ Gen Z ਨੂੰ ਜੌਬ ਨਹੀਂ ਦੇਣਾ ਚਾਹੁੰਦੀਆਂ ਪ੍ਰਾਈਵੇਟ ਕੰਪਨੀਆਂ। ਉਹਦਾ ਕੀ ਹੈ, ਅਮਰੀਕਨ ਕੰਪਨੀਆਂ ਨੇ ਜਿਹੜੀਆਂ, ਹੁਣ ਉਹਦੇ 'ਚ ਇਹ ਹੈ ਵੀ ਅਸੀਂ ਵਿਦੇਸ਼ਾਂ ਨੂੰ ਦੇਖ ਕੇ ਚੱਲਦੇ ਹਾਂ। ਜ਼ਿਆਦਾਤਰ ਜੇ ਦੇਖੀਏ ਇੰਡੀਆ ਜਾਂ ਬਾਕੀ ਜਿਹੜੇ ਮੁਲਕ ਨੇ ਛੋਟੇ, ਉਹ ਅਮਰੀਕਾ ਦੇ ਮਾਡਲ ਨੂੰ ਫੋਲੋ ਕਰਦੇ ਨੇ, ਚਾਹੇ ਉੱਥੇ ਕੱਪੜੇ ਪਾਉਣ ਦਾ ਢੰਗ ਹੋਵੇ, ਖਾਣ ਪੀਣ ਦਾ ਢੰਗ ਹੋਵੇ, ਉੱਥੋਂ ਦਾ ਲਾਈਫ ਸਟਾਈਲ ਹੋਵੇ, ਉੱਥੋਂ ਦੀ ਜਿਉਣ ਵਾਲੀ ਜ਼ਿੰਦਗੀ ਹੋਵੇ, ਸਾਰੇ ਅਮਰੀਕਾ ਨੂੰ ਅੱਗੇ ਫੋਲੋ ਕਰਦੇ ਨੇ। ਉਰੇ ਆਉਂਦੇ ਤੱਕ ਯਾਨੀ ਕਿ ਸਾਡੇ ਤੱਕ ਤਾਂ ਬਹੁਤ ਸਮਾਂ ਲੱਗ ਜਾਂਦਾ ਜਦੋਂ ਅਮਰੀਕਾ ਵਾਲੀ ਚੀਜ਼ ਜਿਵੇਂ ਕਹਿੰਦੇ ਹੁੰਦੇ ਨੇ ਵਰਤ ਕੇ ਛੱਡ ਦਿੰਦੇ ਨੇਗੇ। ਪਰ ਉੱਥੇ ਜਿਹੜੀ ਰਿਸਰਚ ਸਾਹਮਣੇ ਆਈ, ਉਹਦੇ ਵਿੱਚ ਕਈ ਫੈਕਟਸ ਆਏ। ਨਵਭਾਰਤ ਟਾਈਮ ਦੀ ਜਿਹੜੀ ਇਹ ਮੈਂ ਪੜ੍ਹ ਰਿਹਾ ਜਾਣਕਾਰੀ, ਉਹਦੇ 'ਚ ਉਹਨਾਂ ਨੇ ਇਸੇ ਰਿਸਰਚ ਦਾ ਹਵਾਲਾ ਦਿੱਤਾ। 18 ਜੂਨ 2025 ਨੂੰ 8:04 ਤੇ ਸ਼ਾਮ ਦੇ ਸਮੇਂ ਦੇ ਦੌਰਾਨ ਇਹ ਪੋਸਟ ਹੁੰਦੀ ਆ, ਜਿਹਦੇ 'ਚ 1997 ਤੋਂ 2012 ਤੱਕ ਦਾ ਉਹਨਾਂ ਨੇ ਦੱਸਿਆ। ਫਿਰ ਗੱਲ ਇਹ ਆਈ ਵੀ ਨੌਕਰੀ ਪਾਉਣ ਨੂੰ ਲੈ ਕੇ ਮੁਸ਼ਕਲ ਹੋ ਚੁੱਕੀ ਹੈ Gen Z generation ਨੂੰ। ਉਹ ਕਿਉਂ? ਕਿਉਂਕਿ ਕੰਪਨੀਆਂ ਦਾ ਕਹਿਣਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ Gen Z ਉਮੀਦਵਾਰਾਂ ਦੀ ਗੋਸਟਿੰਗ ਦਾ ਸਾਹਮਣਾ ਕਰਨਾ ਪੈ ਰਿਹਾ, ਯਾਨੀ ਕਿ ਬਿਨਾਂ ਦੱਸੇ ਕੰਮ ਛੱਡ ਕੇ ਭੱਜ ਜਾਂਦੇ ਨੇ, ਟੀਮ ਦੇ ਵਿੱਚ ਆਬਜ਼ਰਵ ਨਹੀਂ ਕਰ ਪਾਉਂਦੇ, ਟੀਮ ਦੇ ਵਿੱਚ ਰਹਿ ਨਹੀਂ ਪਾਉਂਦੇ। ਜਦੋਂ ਕੋਈ ਕਿਸੇ ਸੀਨੀਅਰ ਨੇ ਕੁਝ ਡਾਂਟਤਾ ਤੇ ਨਾਲ ਦੀ ਨਾਲ ਸਹਿਣ ਸ਼ਕਤੀ ਨਹੀਂ, ਭੱਜ ਜਾਂਦੇ ਨੇ। ਜ਼ਿਆਦਾਤਰ ਇਹਨਾਂ ਦਾ ਫੋਕਸ ਇਹ ਹੈ, ਇੱਕ ਚੰਗੀ ਚੀਜ਼ ਕਹਿ ਸਕਦੇ ਹਾਂ ਕਿਉਂਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਤਾਂ ਸ਼ੋਸ਼ਣ ਵੀ ਬਹੁਤ ਹੁੰਦਾ ਹੈ, ਕਿ ਇਹ ਆਪਦਾ ਕੰਮ ਖੁਦ ਕਰਨਾ ਚਾਹੁੰਦੇ ਨੇ, ਯਾਨੀ ਕਿ ਆਪਦਾ ਕਾਰੋਬਾਰ ਕਰਨਾ ਚਾਹੁੰਦੇ ਨੇ, ਖੁਦ ਨੌਕਰੀ ਘੱਟ ਕਰਨਾ ਚਾਹੁੰਦੇ ਨੇ। ਉਹਦੇ ਵਿੱਚ ਇਹਨਾਂ ਨੇ ਇਹ ਵੀ ਲਿਖਿਆ ਕਿ ਨਵੀਂ ਪੀੜ੍ਹੀ ਦੇ ਉਮੀਦਵਾਰ ਅਮਰੀਕਾ ਕੰਪਨੀਆਂ ਦੇ ਨਾਲ ਘਟਨਾ ਸਭ ਤੋਂ ਜ਼ਿਆਦਾ ਅੰਜਾਮ ਦੇ ਰਹੇ ਆ। ਫਿਰ ਲਿਖਦੇ ਨੇ ਕਿ ਘੋਸਟਿੰਗ ਦੇ ਇੱਕਾ ਦੁੱਕਾ ਕੇਸਾਂ ਦੇ ਸਾਹਮਣੇ ਆਉਂਦੇ ਨੇ, ਪਰ ਹੁਣ ਇਹ ਗੱਲ ਕਹਿੰਦੇ ਇਹ ਆਮ ਹੋ ਗਈ ਹੈ। ਨੌਕਰੀ ਦੇਣ ਦੀ ਐਪਲੀਕੇਸ਼ਨ ਦੇ ਵਿੱਚ ਸਾਫ਼ ਸਫਾਈ ਦੀਆਂ ਕੰਪਨੀਆਂ ਦੇ ਅਚਾਨਕ ਬੰਦ ਕਰ ਦਿੱਤਾ ਹੈ, ਯਾਨੀ ਕਿ ਕਈ ਚੀਜ਼ਾਂ ਨੂੰ ਲੈ ਕੇ ਤਾਂ ਕੰਪਨੀਆਂ ਤੱਕ ਕਹਿੰਦੇ ਬੰਦ ਹੋ ਗਈਆਂ ਨੇਗੀਆਂ। ਕੋਈ ਸੁਣੀ ਸੁਣਾਈ ਗੱਲ ਹੋਵੇ। ਦਰਅਸਲ resume.org ਦਾ ਜਿਹੜਾ 2025 ਦੇ ਵਿੱਚ ਕੀਤੇ ਗਏ ਇੱਕ ਸਰਵੇ ਦੇ ਵਿੱਚ ਆਇਆ ਕਿ 1115 ਅਮਰੀਕਨ ਹਾਇਰਿੰਗ ਮੈਨੇਜਰ ਨੇ ਹਿੱਸਾ ਲਿਆ, ਜਿਹਦੇ ਵਿੱਚ ਜ਼ਿਆਦਾਤਰ ਹਾਇਰਿੰਗ ਮੈਨੇਜਰ ਦਾ ਸਵੀਕਾਰ ਕੀਤਾ ਕਿ Gen Z ਉਮੀਦਵਾਰਾਂ ਨੂੰ ਗੋਸਟਿੰਗ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਤੋਂ ਬਿਨਾਂ ਕੰਪਨੀ ਗਾਇਬ ਹੋ ਜਾਂਦੀ ਨੇ, ਯਾਨੀ ਕਿ ਕੰਪਨੀ ਨੂੰ ਬਿਨਾਂ ਦੱਸੇ ਗਾਇਬ ਹੋ ਜਾਂਦੇ ਨੇ। ਫਿਰ ਸਰਵੇ ਦੇ ਵਿੱਚ ਇਹ ਵੀ ਕਹਿੰਦੇ ਚੌਂਕਾਉਣ ਵਾਲੀ ਗੱਲ ਆਈ ਕਿ 10 ਦੇ ਵਿੱਚੋਂ ਇੱਕ ਹਾਇਰਿੰਗ ਮੈਨੇਜਰ ਨੇ Gen Z ਉਮੀਦਵਾਰਾਂ ਨੂੰ ਜੌਬ ਦੇਣ ਦੇ ਤੋਂ ਬਚਦੇ ਨਜ਼ਰ ਆਉਂਦੇ ਨੇਗੇ। Resume.org ਦੇ ਸਰਵੇ ਦੇ ਵਿੱਚ ਕਹਿੰਦੇ ਇਹ ਵੀ ਸ਼ਾਮਲ ਆਇਆ ਕਿ ਹਾਇਰਿੰਗ ਮੈਨੇਜਰ ਨੇ ਦੱਸਿਆ ਕਿ ਉਹਨਾਂ ਨੇ ਜੌਬ ਆਫਰ ਦੇਣ ਤੋਂ ਬਾਅਦ ਵੀ ਗੋਸਟਿੰਗ ਦਾ ਸਾਹਮਣਾ ਕਰਨਾ ਪਿਆ। ਇਹਦਾ ਮਤਲਬ ਹੈ ਕਿ ਲੋਕ ਜੌਬ ਆਫਰ ਮਿਲਦਾ ਹੈ, ਉਦੋਂ ਬਾਅਦ ਕੰਪਨੀ ਦੇ ਨਾਲ ਕੰਟੈਕਟ ਵੀ ਨਹੀਂ ਕਰਦੇ ਹੈਗੇ। ਮੌਜੂਦਾ ਘਟਨਾਕ੍ਰਮ ਦੇ ਵਿੱਚ ਕਹਿੰਦੇ ਕੰਪਨੀਆਂ ਕਾਫੀ ਨਿਰਾਸ਼ ਹੋ ਚੁੱਕੀਆਂ ਨੇ ਤੇ ਹੁਣ ਇੱਕ ਪੂਰਾ ਵਰਕਫੋਰਸ ਦੇ ਉੱਤੇ ਭਰੋਸਾ ਖੋ ਰਹੀਆਂ ਨੇਗੀਆਂ। ਹੁਣ ਇਹਦੇ ਜਿੱਥੇ ਇੱਕ ਪਾਸੇ ਇਹ ਹੈ ਵੀ ਇਹਨਾਂ ਦੇ ਉੱਤੇ ਤੁਸੀਂ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਸਰਵੇ ਦਾ ਇਹ ਸੀ ਕਿ ਆਮ ਹੁਣ ਤੋਂ ਪਹਿਲਾਂ ਤਾਂ ਤੁਸੀਂ ਦੇਖੋ, ਜਿਹੜਾ ਮੁਲਾਜ਼ਮ ਹੈ, ਕਿਸੇ ਮਾਲਕ ਨੇ ਕੁਝ ਕਹਿਤਾ, ਟੀਮ ਦੇ ਵਿੱਚ ਕੋਈ ਰੁਸਵਾਈ ਹੋ ਗਈ, ਉਹ ਕੰਮ ਛੱਡ ਕੇ ਨਹੀਂ ਸੀ ਭੱਜਦੇ, ਇਹ ਫਟ ਦੇਣੀ ਭੱਜ ਜਾਂਦੇ ਨੇ। ਪਰ ਗੱਲ ਇਹ ਹੈ ਵੀ ਇਹ ਅੱਜ ਦੀ ਜਨਰੇਸ਼ਨ ਦੇ ਤੌਰ ਤੇ ਜੇ ਦੇਖਿਆ ਜਾਵੇ ਤਾਂ ਇਹ ਹੈ, ਕੰਪਨੀਆਂ ਨੂੰ ਤਾਂ ਇਹ ਲੱਗਦਾ ਵੀ ਕਿਉਂ ਭੱਜ ਗਏ, ਆਪਦਾ ਕੰਮ ਕਿਉਂ ਕਰ ਲਿਆ, ਖੈਰ ਕੰਪਨੀ ਦਾ ਮਕਸਦ ਹੁੰਦਾ ਹੈ। ਦੂਜੇ ਪਾਸੇ ਇਹ ਹੈ ਵੀ ਇਹ ਲੋਕ ਅਵੇਅਰ ਬਹੁਤ ਜ਼ਿਆਦਾ ਨੇ। ਜਦੋਂ ਇਹ ਅਵੇਅਰ ਨੇ ਜ਼ਿਆਦਾ ਤਾਂ ਸਮਾਜਿਕ ਢਾਂਚੇ ਦੇ ਵਿੱਚ ਜਿਹੜਾ ਬੰਦਾ ਅਵੇਅਰ ਹੁੰਦਾ, ਆਪਾਂ ਆਪ ਹੀ ਤੋਂ ਦੇਖਿਆ ਵੀ ਉਹਦੇ ਤੋਂ ਜਿਹੜਾ ਸਾਡਾ ਚੱਲਦਾ ਸਿਸਟਮ ਹੈ ਉਹ ਕੰਨੀ ਕਤਰਾਉਂਦਾ, ਉਹਨੂੰ ਡਰ ਲੱਗਦਾ ਕਿ ਆਖਰ ਸਾਡੇ ਬਾਰੇ ਕੋਈ ਖੁਲਾਸਾ ਨਾ ਹੋ ਜਾਏ। ਇਸ ਕਰਕੇ Gen Z ਨੂੰ ਲੈ ਕੇ ਇੱਕ ਬਹੁਤ ਵੱਡੀ ਬਹਿਸ ਹੈ। ਨੇਪਾਲ ਦੇ ਵਿੱਚ ਹੋਇਆ ਘਟਨਾਕ੍ਰਮ ਹਾਲਾਂਕਿ ਹੈ ਤਾਂ ਗਲਤ ਹੈ, ਪਰ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਉੱਥੇ ਦੇ ਸਿਸਟਮ ਨੂੰ ਲੈ ਕੇ ਖੁਲਾਸੇ ਹੋਏ ਨੇ, ਤਾਂ Gen Z generation ਨੂੰ ਲੈ ਕੇ ਇਹ ਗੱਲ ਕਹੀ ਜਾ ਸਕਦੀ ਹੈ ਕਿ ਉਸੇ ਤੋਂ ਡਰਦੇ ਹੋਏ ਸਰਕਾਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਬੰਦ ਕਰੇ ਤੇ ਉਸ ਤੋਂ ਬਾਅਦ ਦੇ ਵਿੱਚ ਮਚਿਆ ਹੋਇਆ ਇਹ ਉਤਪਾਤ ਆਖਰ ਹਿੰਸਕ ਰੂਪ ਲੈ ਗਿਆ। ਕਈ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ ਕਿਉਂਕਿ ਕਈ ਥਾਵੇਂ ਗੋਲੀ ਚੱਲੀ, ਕਈ ਥਾਵੇਂ ਐਕਸੀਡੈਂਟਸ ਹੋਏ ਜਦੋਂ ਧੱਕਾ ਮੁੱਕੀਆਂ ਹੋਈਆਂ। ਪਰ ਹੈ ਨਿਰਾਸ਼ਾਜਨਕ ਹੈ ਕਿਉਂਕਿ ਇਸ ਤਰ੍ਹਾਂ ਦੇ ਨਾਲ ਜਦੋਂ ਘਟਨਾਕ੍ਰਮ ਕੋਈ ਬਣਦਾ, ਇੱਕ ਚੁਣੌਤੀ ਬਹੁਤ ਵੱਡੀ ਖੜੀ ਹੋ ਜਾਂਦੀ ਹੈ। ਪਰ Gen Z generation ਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਰਵੇ ਆਏ ਨੇ, ਜ਼ਿਆਦਾਤਰ ਦੇ ਵਿੱਚ ਇਹ ਗੱਲ ਕਹਿ ਸਕਦੇ ਹਾਂ ਵੀ ਇੱਕ ਚੰਗਾ ਹੈ ਕਿ ਨੌਕਰੀ ਦੀ ਜਗ੍ਹਾ ਖੁਦ ਮਾਲਕ ਬਣਨਾ, ਕੰਪਨੀ ਚਲਾਉਣਾ, ਨਿਊ ਆਈਡੀਆਜ਼ ਦੇ ਨਾਲ ਕੰਮ ਕਰਨਾ, ਆਨਲਾਈਨ ਜਿਹੜਾ ਸਿਸਟਮ ਵਧਿਆ ਉਹ ਵੀ Gen Z ਕਰਕੇ ਵਧਿਆ, ਤਾਈਓ ਕਰਕੇ ਅੱਜ ਆਨਲਾਈਨ ਕਾਰੋਬਾਰ ਕਿੱਥੇ ਖੜਾ ਹੈਗਾ।